ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਭਾਸ਼ਾ ਵੰਨਗੀਆਂ ਦੀ। ਭਾਸ਼ਾ ਨੂੰ ਕਿਹੜੀਆਂ-ਕਿਹੜੀਆਂ ਵੰਨਗੀਆਂ ਦੇ ਵਿੱਚ ਵੰਡਿਆ ਜਾਂਦਾ ਹੈ? ਭਾਸ਼ਾ ਨੂੰ ਪ੍ਰਮੁੱਖ ਤੌਰ ਤੇ ਚਾਰ ਕਿਸਮਾਂ ਦੇ ਵਿੱਚ ਵੰਡ ਲਿਆ ਜਾਂਦਾ ਹੈ: ਵਿਅਕਤੀਗਤ ਵੰਨਗੀਆਂ, ਖੇਤਰੀ ਵੰਨਗੀਆਂ, ਭਾਸ਼ਾਈ ਸੰਪਰਕ ਵੰਨਗੀਆਂ ਤੇ ਭਾਸ਼ਾਈ ਮਾਧਿਅਮ ਵੰਨਗੀਆਂ। ਵਿਅਕਤੀਗਤ ਵੰਨਗੀਆਂ ਦੇ ਵਿੱਚ ਉਮਰ ਦੇ ਆਧਾਰ ਤੇ ਭਾਸ਼ਾ ਨੂੰ ਵੰਡਿਆ ਜਾਂਦਾ ਹੈ, ਲਿੰਗ ਦੇ ਆਧਾਰ ਤੇ, ਵਰਤੋਂ ਦੇ ਆਧਾਰ ਤੇ। ਖੇਤਰੀ ਵੰਨਗੀਆਂ ਦੇ ਵਿੱਚ ਉਪਭਾਸ਼ਾ, ਟਕਸਾਲੀ ਭਾਸ਼ਾ ਆ ਜਾਂਦੀ ਹੈ। ਭਾਸ਼ਾਈ ਵੰਨਗੀਆਂ ਦੇ ਵਿੱਚ ਪਿਜਨ ਤੇ ਕ੍ਰਿਓਲ ਆ ਜਾਂਦੀ ਹੈ ਤੇ ਭਾਸ਼ਾਈ ਮਾਧਿਅਮ ਵੰਨਗੀਆਂ ਦੇ ਵਿੱਚ ਮੌਖਿਕ ਤੇ ਲਿਖਤੀ ਭਾਸ਼ਾ ਆ ਜਾਂਦੀ ਹੈ। ਲਿਖਤੀ ਨੂੰ ਅੱਗੇ ਅਸੀਂ ਸਾਹਿਤਿਕ ਤੇ ਗੈਰ ਸਾਹਿਤਿਕ ਰੂਪਾਂ ਦੇ ਵਿੱਚ ਵੰਡਦੇ ਹਾਂ। ਜਦੋਂ ਅਸੀਂ ਭਾਸ਼ਾਈ ਸੰਪਰਕ ਵੰਨਗੀਆਂ ਦੀ ਗੱਲ ਕਰਦੇ ਹਾਂ ਤਾਂ ਪੀਜਨ ਤੇ ਕ੍ਰਿਓਲ ਦੀ ਗੱਲ ਕਰਦੇ ਹਾਂ ਤਾਂ ਪੀਜਨ ਉਹ ਭਾਸ਼ਾ ਹੁੰਦੀ ਹੈ ਜਦੋਂ ਅਲੱਗ-ਅਲੱਗ ਖੇਤਰਾਂ ਦੇ ਦੋ ਵਿਅਕਤੀ ਮਿਲਦੇ ਹੈ ਤਾਂ ਇੱਕ ਕੰਮ ਚਲਾਊ ਭਾਸ਼ਾ ਬਣਾ ਲੈਂਦੇ ਆ। ਅਲੱਗ-ਅਲੱਗ ਭਾਸ਼ਾਵਾਂ ਦੇ ਵਿਅਕਤੀ ਇੱਕ ਸੰਪਰਕ ਭਾਸ਼ਾ ਜਿਹਨੂੰ ਕਹਿੰਦੇ ਆ ਆਪਾਂ, ਉਹ ਬਣਾ ਲੈਂਦੇ ਆ ਤਾਂ ਉਸ ਨੂੰ ਪੀਜਨ ਕਹਿੰਦੇ ਆ। ਜਦੋਂ ਸਮਾਂ ਪਾ ਕੇ ਇਹੀ ਭਾਸ਼ਾ ਕੁਝ ਨਿਯਮ ਇਖਤਿਆਰ ਕਰ ਲੈਂਦੀ ਹੈ ਤਾਂ ਉਸ ਨੂੰ ਕ੍ਰਿਓਲ ਕਹਿੰਦੇ ਆ। ਸੋ ਭਾਸ਼ਾ ਵੰਨਗੀਆਂ ਬਾਰੇ ਜ਼ਿਆਦਾ ਜਾਣਕਾਰੀ ਲਈ ਬਣੇ ਰਹੋ ਸਾਡੇ ਚੈਨਲ ਤੇ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।